ਸ਼੍ਰੀ ਅਕਾਲ ਜੀ ਸਾਰੇ ਕਬੂਤਰਬਾਜ਼ ਭਰਾਵਾਂ ਨੂੰ। ਅੱਜ ਮੀਟਿੰਗ ਹੋਈ ਜੀ ਧਾਲੀਵਾਲ ਪੈਲਸ ਪੈ ਡਰਾਮਾ।
ਸਾਰੇ ਦਿਖਾ।
ਬਹੁਤ ਹੀ ਵੱਧ ਵਧੀਆ ਪ੍ਰਬੰਧ ਜਿਹੜਾ ਕੀਤਾ ਗਿਆ ਬਾਈ ਜੱਟੇ ਵੱਲੋਂ, ਤੇ ਸਾਰੇ ਪੰਜਾਬ ਦੇ ਵਿੱਚੋਂ ਵੱਖੋ ਵੱਖਰੀਆਂ ਕਮੇਟੀਆਂ ਤੇ ਕਲੱਬ ਜਿਹੜੇ ਬਾਜ਼ੀਆਂ ਕਰਾਉਂਦੇ ਉਹਨਾਂ ਨੂੰ ਅਹ, ਸੁਨੇਹਾ ਦਿੱਤਾ ਗਿਆ ਤੇ ਪਹੁੰਚੇ ਵੀ ਆ, ਤੇ ਕੁਝ ਭਰਾ ਕਿਸੇ ਕਾਰਨਾਂ ਕਰਕੇ ਰਹਿ ਗਏ।
ਇੱਥੇ ਖੜਾ ਲਾ ਹੁਣ, ਇੱਥੇ ਖੜਾ ਲਾ।
ਸਾਰੇ ਦਿਖਾਈ ਚੱਲੋ।
ਤੇ ਅੱਜ ਆਪਾਂ ਨੇ ਬਹੁਤ ਹੀ ਵਧੀਆ ਇਕੱਠ ਕੀਤਾ ਤੇ ਬਹੁਤ ਹੀ ਸ਼ਲਾਘਾਯੋਗ ਜਿਹੜਾ ਹੁੰਗਾਰਾ ਮਿਲਿਆ। ਸਾਰੇ ਭਰਾਵਾਂ ਦੀ ਸਹਿਮਤੀ ਦੇ ਨਾਲ ਕੁਝ ਰੂਲ ਵੀ ਬਣਾਏ ਆ ਤੇ ਇੱਕ ਵਿਚਾਰ ਵੀ ਕੀਤਾ। ਜਿਹੜਾ ਇੱਕੀ ਤਰੀਕ ਦਾ ਇਕੱਠ ਸੀ, ਉਹ ਕੈਂਸਲ ਕਰ ਦਿੱਤਾ ਗਿਆ ਜੀ, ਕਿਉਂਕਿ ਜਿਹੜਾ ਕੰਮ ਉਦੋਂ ਹੋਣਾ ਉਹ ਅੱਜ ਹੋ ਗਿਆ ਕਿ ਇਕੱਠ ਬਾਹਲਾ ਹੋ ਜਾਣਾ ਸੀ। ਗਰਮੀ ਵੀ ਬਹੁਤ ਜ਼ਿਆਦਾ ਆ। ਅੱਜ ਵੀ ਢਾਈ ਤਿੰਨ ਸੌ ਬੰਦੇ ਦਾ ਇਕੱਠ ਸੀ। ਜਿਹੜੇ ਬੰਦੇ ਵਧੀਆ ਸਾਰੇ ਹੀ ਵਧੀਆ ਸਤਿਕਾਰਯੋਗ ਆ ਸਾਡੇ ਵਾਸਤੇ, ਜਿਨ੍ਹਾਂ ਨੇ ਆਉਣਾ ਸੀ ਉਹ ਵੀ ਵਧੀਆ, ਤੇ ਅੱਜ ਜਿਹੜੇ ਸੀਨੀਅਰ ਪਲੇਅਰ ਆਏ ਸੀ ਉਹਨਾਂ ਦੀ ਸਹਿਮਤੀ ਦੇ ਨਾਲ ਇਹ ਰੂਲ ਪਾਸ ਕੀਤੇ ਗਏ ਆ। ਤੇ ਮੈਂ ਚਾਹੂੰਗਾ ਕਿ ਸਾਰੇ ਕਬੂਤਰਬਾਜ਼ ਭਰਾ ਕਬੂਤਰਬਾਜ਼ੀ ਨੂੰ ਉੱਤੇ ਚੁੱਕਣ ਲਈ ਇਹ ਰੂਲਾਂ ਨੂੰ ਜਿਹੜੇ ਫੋਲੋ।